ਮੋਹਾਲੀ ਪੁਲਿਸ ਵੱਲੋਂ ਇੰਟਰਨੈਸ਼ਨਲ ਲਗਜਰੀ ਕਾਰ ਚੋਰ ਗਰੋਹ ਦੇ ਦੋ ਮੈਂਬਰ ਗ੍ਰਿਫਤਾਰ, ਨੌ ਲਗਜ਼ਰੀ ਕਾਰਾਂ ਕੀਤੀਆਂ ਬਰਾਮਦ। ਮੋਹਾਲੀ ਪੁਲਿਸ ਨੇ ਇੱਕ ਇੰਟਰਨੈਸ਼ਨਲ ਲਗਜ਼ਰੀ ਕਾਰ ਚੋਰ ਗਰੋਹ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ। ਫੜੇ ਗਏ ਮੁਲਜ਼ਮਾਂ ਦੇ ਕਬਜ਼ੇ ਚੋਂ ਪੁਲਿਸ ਨੇ ਨੌ ਲਗਜ਼ਰੀ ਕਾਰਾਂ ਬਰਾਮਦ ਕੀਤੀਆਂ ਹਨ। ਮੁਲਜ਼ਮਾਂ ਦੀ ਪਛਾਣ ਰਮੇਸ਼ ਪੁੱਤਰ ਜੱਲੇ ਅਤੇ ਅਮਿਤ ਪੁੱਤਰ ਕਰਨ ਵਾਸੀ ਜ਼ਿਲ੍ਹਾ ਰੋਹਤਕ ਹਰਿਆਣਾ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ S S P Mohali doctor Sandeep Garg ਨੇ ਦੱਸਿਆ ਕਿ ਮੁਕੱਦਮੇ ਦੀ ਤਫਤੀਸ਼ ਪਹਿਲਾਂ ਰਮੇਸ਼ ਵਾਸੀ ਰੋਹਤਕ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਨੇ ਪੁੱਛਗਿੱਛ ਦੌਰਾਨ ਗਰੋਹ ਦੇ ਸਰਗਨਾ ਅਮਿਤ ਵਾਸੀ ਰੋਹਤਕ ਦਾ ਨਾਮ ਲਿਆ ਸੀ, ਜੋ ਕਿ ਵਿਦੇਸ਼ ਭੱਜਣ ਦੀ ਫਿਰਾਕ ਵਿੱਚ ਸੀ ਅਤੇ ਸਪੈਸ਼ਲ ਸੈੱਲ ਵਜੋਂ ਉਸ ਨੂੰ ਅੰਤਰਰਾਸ਼ਟਰੀ ਏਅਰਪੋਰਟ ਦਿੱਲੀ ਤੋਂ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਪੁੱਛਗਿੱਛ ਦੌਰਾਨ ਮੁਲਜ਼ਮਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਵੱਖ-ਵੱਖ ਰਾਜਾਂ ਦੀ ਐਕਸੀਡੈਂਟਲ ਗੱਡੀਆਂ ਖਰੀਦ ਕੇ ਉਹਨਾਂ ਦੇ ਪੇਪਰ ਆਪਣੇ ਕੋਲ ਰੱਖ ਲੈਂਦੇ ਸਨ ਅਤੇ ਗੱਡੀਆਂ ਨੂੰ ਡਿਸਮੈਂਟਲ ਕਰ ਦਿੰਦੇ ਸਨ। ਉਸ ਤੋਂ ਬਾਅਦ ਉਹ ਮਾਡਲ, ਮਾਰਕਾ ਅਤੇ ਰੰਗ ਦੀ ਲਗਜ਼ਰੀ ਕਾਰ ਕਾਰਾਂ ਚੋਰੀ ਕਰਕੇ ਉਹਨਾਂ ਦੇ ਇੰਜਨ ਅਤੇ ਚੈਸੀ ਨੰਬਰਾਂ ਨੂੰ ਟੈਂਪਰ ਕਰਨ ਉਪਰੰਤ ਵਿਦੇਸ਼ ਜਿਵੇਂ ਕਿ ਮਿਆਂਮਾਰ ਆਦਿ ਦੇਸ਼ਾਂ ਵਿੱਚ ਵੇਚ ਦਿੰਦੇ ਸਨ। ਆਰੋਪੀ ਅਮਿਤ ਨੇ ਇਹ ਵੀ ਖੁਲਾਸਾ ਕੀਤਾ ਹੈ ਕਿ ਉਹਨਾਂ ਦੇ ਗਰੋਹ ਦਾ ਮੁੱਖ ਸਰਗਨਾ ਖੇਹੁਤੇ ਅਦੋਮੀ ਵਾਸੀ ਦਿਆਮਪੁਰ ਨਾਗਾਲੈਂਡ ਨਾਮ ਦਾ ਇੱਕ ਵਿਅਕਤੀ ਹੈ, ਜੋ ਹੁਣ ਤੱਕ ਤਕਰੀਬਨ ਚਾਰ ਸੌ ਤੋਂ ਉੱਪਰ ਚੋਰੀ ਦੀਆਂ ਕਾਰਾਂ ਨੂੰ ਇੰਟਰਨੈਸ਼ਨਲ ਬਾਰਡਰ ਕ੍ਰਾਸ ਕਰਵਾ ਕੇ ਸਪਲਾਈ ਕਰ ਚੁੱਕਾ ਹੈ। ਵੱਖ-ਵੱਖ ਇਲਾਕਿਆਂ ਵਿੱਚੋਂ ਸਤੱਤਰ ਦੇ ਕਰੀਬ ਲਗਜ਼ਰੀ ਕਾਰਾਂ ਆਇਡੈਂਟੀਫਾਈ ਕੀਤੀਆਂ ਜਾ ਚੁੱਕੀਆਂ ਹਨ, ਜੋ ਗ੍ਰਿਫਤਾਰੀ ਦੌਰਾਨ ਰਮੇਸ਼ ਅਤੇ ਅਮਿਤ ਕੋਲੋਂ ਨੌ ਲਗਜ਼ਰੀ ਕਾਰਾਂ ਬਰਾਮਦ ਹੋਈਆਂ ਹਨ, ਜਿਸ ਵਿੱਚੋਂ ਪੰਜ ਫਾਰਚੂਨਰ ਕਾਰ, ਇਨੋਵਾ ਕ੍ਰਿਸਟਾ ਕਾਰਾਂ, ਦੋ ਕਰੇਟਾ ਕਾਰ ਇੱਕ ਅਤੇ ਇੱਕ ਬਰੀਜਾ ਕਾਰ ਬਰਾਮਦ ਹੋਈ ਹੈ।
ਚੋਰ ਗਿਰੋਹ ਦੇ ਰਿਗਾਰਡਿੰਗ ਹੈ, ਅ, ਜਿਹੜਾ ਕਿ ਕਰੀਬ ਪਿਛਲੇ ਚੌਦਾਂ ਪੰਦਰਾਂ ਸਾਲ ਤੋਂ ਐਕਟਿਵ ਸੀਗਾ। ਇਹ ਇੰਟਰਨੈਸ਼ਨਲ ਜਿਹੜੀ ਲਗਜ਼ਰੀ ਕਾਰਸ ਹੈਗੀ ਹੈ, ਮੈਜੋਰਟੀ ਇਹਨਾਂ ਦਾ ਟਾਰਗੇਟ ਹੁੰਦਾ ਸੀ ਲਗਜ਼ਰੀ ਕਾਰ ਜਿਹੜੀਆਂ ਸੀ, ਉਹਨੂੰ ਚੋਰੀ ਕਰਦੇ ਸੀਗੇ। ਇਹ ਬਿਲਕੁਲ ਇੱਕ ਇੰਟਰਨੈਸ਼ਨਲ ਲੈਵਲ ਤੇ ਨੈਟਵਰਕ ਜਿਹੜਾ ਬਣਿਆ ਹੋਇਆ ਇਹਨਾਂ ਦਾ। ਅ, ਇਹ ਚ ਅ, ਜਿਹੜੇ ਇਹਦਾ ਮਾਸਟਰਮਾਈਂਡ ਅਮਿਤ ਅ, ਪੁੱਤਰ ਕਰਨ ਸਿੰਘ ਜਿਹੜਾ ਹੈਗਾ ਹੈ, ਇਹ ਰਹਿਣ ਵਾਲਾ ਰੋਹਤਕ ਹਰਿਆਣਾ। ਜਿਹੜਾ ਪਰਚੇਜ਼ਰ ਸੀਗਾ, ਉਹਨੂੰ ਸ਼ੱਕ ਹੋਇਆ, ਅ, ਜਿਹਦੀ ਇਨਫੋਰਮੇਸ਼ਨ ਸਾਨੂੰ ਮਿਲੀ ਤੇ ਜਿਹਦੇ ਬੇਸਿਸ ਤੇ ਅ, ਅਸੀਂ ਸਾਰੀ ਇਹ ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਕੀਤੀ ਤੇ ਇਨਵੈਸਟੀਗੇਸ਼ਨ 'ਚ ਅੱਗੇ ਚੱਲਦੇ ਚੱਲਦੇ ਬਹੁਤ ਵੱਡਾ ਇੱਕ ਜਿਹੜਾ ਗਿਰੋਹ ਹੈ, ਟਰੇਸ ਹੋਇਆ ਹੈ। ਅ, ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗੇ ਕਿ ਇਹ ਅ, ਜਿਹੜੀ ਕੋਈ ਟੋਟਲ ਲਾਸ ਗੱਡੀ ਹੁੰਦੀ ਸੀ ਐਕਸੀਡੈਂਟ ਦੇ ਵਿੱਚ, ਉਹਨੂੰ ਖਰੀਦ ਲੈਂਦੇ ਸੀਗੇ। ਉਹਨੂੰ ਖਰੀਦ ਕੇ ਉਹਦੇ ਜਿਹੜੇ ਵੀ ਕ੍ਰੈਡੈਂਸ਼ੀਅਲ ਸੀਗੇ, ਉਹਦਾ ਗੱਡੀ ਦਾ number, chassis number, engine number, ਉਹ ਸੇਮ ਮਾਡਲ ਦੀ ਚੋਰੀ ਦੀ ਗੱਡੀ ਦੇ ਉੱਤੇ ਲਗਾ ਲੈਂਦੇ ਸੀਗੇ। ਉਹ ਲਗਾਉਣ ਤੋਂ ਬਾਅਦ ਫਿਰ ਉਹ ਜਾਂ ਤਾਂ ਸਿੱਧੇ ਤੌਰ ਤੇ mostly north north eastern states ਵੇਚਦੇ ਸੀਗੇ, ਨਾਰਥ ਈਸਟਰਨ ਸਟੇਟਸ ਤੇ ਵੇਚਦੇ ਸੀਗੇ, ਜਾਂ ਫਿਰ ਉਹਦੀ ਐਨਓਸੀ ਕਟਾ ਕੇ ਉਹ ਤੋਂ ਬਾਅਦ ਨਾਰਥ ਈਸਟ ਸਟੇਟ 'ਤੇ ਵੇਚਦੇ ਸੀਗੇ।
ਸਾਡੇ ਇਹ ਵੀ ਧਿਆਨ ਚ ਆਇਆ ਕਿ ਇਹ ਗੱਡੀਆਂ ਨਾਰਥ ਈਸਟ ਸਟੇਟ ਤੋਂ ਵੀ ਅੱਗੇ ਕਈ ਵਾਰੀ ਮਿਆਂਮਾਰ ਵਗੈਰਾ ਵਾਲੇ ਪਾਸੇ ਵੀ, ਅ, ਮਤਲਬ ਕ੍ਰਾਸ ਬਾਰਡਰ ਵੀ ਇਹ ਗੱਡੀਆਂ ਜਿਹੜੀਆਂ ਹੈਗੀਆਂ ਵੇਚੀਆਂ ਜਾਂਦੀਆਂ ਸੀ। ਅ, ਹੁਣ ਤੱਕ ਦੀ ਸਾਡੀ ਪੁੱਛਗਿੱਛ ਦੇ ਦੌਰਾਨ ਅ, ਕਰੀਬ ਚਾਰ ਸੌ ਤੋਂ ਵੱਧ ਗੱਡੀਆਂ ਪਿਛਲੇ ਅ, ਦਸ ਤੋਂ ਪੰਦਰਾਂ ਸਾਲਾਂ ਦੇ ਵਿੱਚ ਇਹਨਾਂ ਨੇ ਚੋਰੀ ਕਰਕੇ ਨਾਰਥ ਈਸਟ ਜਾਂ ਕ੍ਰਾਸ ਬਾਰਡਰ ਜਿਹੜੀਆਂ ਹੈਗੀਆਂ ਭੇਜੀਆਂ ਨੇ। ਅ, ਸਾਨੂੰ ਇਹਨਾਂ ਦੇ ਵਿੱਚੋਂ ਕਰੀਬ ਅ, ਸਤੱਤਰ ਗੱਡੀਆਂ ਇਸ ਟਾਈਮ ਤੇ ਆਲਰੇਡੀ ਆਇਡੈਂਟੀਫਾਈ ਹੋ ਚੁੱਕੀਆਂ, ਜਿਨ੍ਹਾਂ ਦੀ ਰਿਕਵਰੀ ਇਸ ਟਾਈਮ ਤੇ ਚੱਲ ਰਹੀ ਹੈ। ਉਹਨਾਂ ਚੋਂ ਨੌਂ ਲਗਜ਼ਰੀ ਗੱਡੀਆਂ ਜਿਹੜੀਆਂ ਰਿਕਵਰ ਹੋਈਆਂ ਨੇ, ਉਹ ਸਾਡੇ ਕੋਲ ਇੱਥੇ ਹੁਣ ਇਸ ਟਾਈਮ ਤੇ ਆਲਰੇਡੀ ਰਿਕਵਰ ਹੋ ਚੁੱਕੀਆਂ ਨੇ। ਉਹਦੇ ਵਿੱਚ ਪੰਜ ਫੋਰਚੂਨਰ ਕਾਰ, ਦੋ ਇਨੋਵਾ ਕ੍ਰਿਸਟਾ, ਇੱਕ ਕਰੇਟਾ ਤੇ ਇੱਕ ਬ੍ਰਿਜ਼ਾ ਜਿਹੜੀ ਕਾਰ ਹੈ, ਉਹ ਆਲਰੇਡੀ ਰਿਕਵਰਡ ਹੈ। ਅ, ਇਹ 'ਚ ਅ, ਜਿਹੜੇ ਦੋ ਬੰਦੇ ਫੜੇ ਗਏ ਨੇ, ਇਹਨਾਂ ਦੇ ਉੱਤੇ ਪਹਿਲਾਂ ਹੀ ਵੀਹ ਵੀਹ, ਪੱਚੀ ਪੱਚੀ ਮੁਕੱਦਮੇ ਦਰਜ ਹੈ। ਤਾਂ ਇਹਨਾਂ ਦਾ ਕ੍ਰਿਮੀਨਲ ਬੜਾ ਮੇਜਰ ਬੈਕਗ੍ਰਾਉਂਡ ਹੈ ਤੇ ਵੱਖ-ਵੱਖ ਸਟੇਟਸ ਦੇ ਵਿੱਚ ਇਹ ਮੁਕੱਦਮੇ ਦਰਜ ਹੈ। ਇਹ ਫਰਦਰ ਸਾਰਾ ਜਿਹੜਾ ਅ, ਗਿਰੋਹ ਹੈ, ਉਹ ਤੋਂ ਪਰਦਾਫਾਸ਼ ਇਹਦੇ ਵਿੱਚੋਂ ਹੋਇਆ। ਇਹਦੇ ਵਿੱਚ ਇੱਕ ਹੋਰ ਬੰਦਾ ਇਨਵੋਲਵਡ ਹੈ, ਖਿਹੋਤੋ ਅਚੋਮੀ ਨਾਮ ਦਾ ਬੰਦਾ ਹੈ। ਇਹ ਨਾਗਾਲੈਂਡ ਦੀਮਾਪੁਰ ਦਾ ਰਹਿਣ ਵਾਲਾ ਹੈ, ਅ, ਜਿਹੜਾ ਉੱਥੇ ਸਾਰੇ ਨਾਰਥ ਈਸਟ ਨੈਟਵਰਕ ਨੂੰ ਮੈਨੇਜ ਕਰਦਾ ਹੈ। ਇਹਦਾ ਹੀ ਇਹ ਅੱਗੇ ਜਿਹੜਾ ਚੋਰੀ ਕਰਨ ਵਾਲਾ ਇਹਦਾ ਜਿਹੜਾ ਵਿੰਗ ਸੀਗਾ, ਉਹ 'ਚ ਇਹ ਅਮਿਤ ਜਿਹੜਾ ਹੈਗਾ ਉਹਨੂੰ ਮੈਨੇਜ ਕਰਦਾ ਸੀਗਾ ਤੇ ਪੂਰੇ ਇੰਡੀਆ ਦੇ ਵਿੱਚੋਂ ਹੀ ਇਹ ਕਾਰਾਂ ਜਿਹੜੀਆਂ ਚੋਰੀ ਹੋਈਆਂ, ਜਿਹੜੀਆਂ ਅੱਗੇ ਜਾ ਕੇ ਉੱਥੇ ਨਾਰਥ ਈਸਟ ਸਪਲਾਈ ਕਰਦੇ ਸੀਗੇ। ਇਹ ਜਿਹੜੇ ਅ, ਸਾਨੂੰ ਉਹ ਵੀ ਆਇਡੈਂਟੀਫਾਈ ਹੋ ਗਏ ਨੇ। ਇਹਦੇ ਵਿੱਚ ਜਿਹੜੇ ਗੱਡੀ ਨੰਬਰ, ਚੈਸੀਜ਼, ਜਿਹੜਾ ਚੈਸੀ ਨੰਬਰ ਜਾਂ ਇੰਜਨ ਨੰਬਰ ਜਿਹੜੇ ਪੰਚ ਕਰਦੇ ਸੀ, ਉਹ ਵੀ ਸਾਡੇ ਆਇਡੈਂਟੀਫਾਈਡ ਨੇ। ਉਹਨਾਂ ਨੂੰ ਵੀ ਅਸੀਂ ਕੇਸ ਨੋਮੀਨੇਟ ਕਰ ਰਹੇ ਹਾਂ। ਮੈਂ ਹਜੇ ਡਿਟੇਲ ਸ਼ੇਅਰ ਨਹੀਂ ਕਰ ਰਿਹਾ ਕਿਉਂਕਿ ਸਾਡਾ ਆਨਗੋਇੰਗ ਆਪਰੇਸ਼ਨ ਹੋ ਰਿਹਾ। ਡਿਫਰੈਂਟ ਡਿਫਰੈਂਟ ਮਾਡਲ ਹੈ। ਇਹ ਜਿਹੜਾ ਚੋਰੀ ਵਾਲੇ ਮਾਸਟਰਮਾਈਂਡ ਜਿਹੜੇ ਹੈਗੇ, ਇਹਦੇ ਵਿੱਚ ਇਹ ਹੈ ਜਿਹੜਾ ਅਮਿਤ ਕੁਮਾਰ ਮੈਂ ਦੱਸਿਆ, ਜਿਹੜਾ ਇਹ ਜਿਹੜਾ ਹੈਗੇ ਅ, ਪੂਰੇ ਇੰਡੀਆ ਦੇ ਵਿੱਚ ਹੀ ਇਹ ਮਾਮਲੇ ਦਰਜ ਹੈ। ਮੈਜੋਰਟੀ ਜਿਹੜੇ ਸਾਨੂੰ ਹਜੇ ਤੱਕ ਪਤਾ ਲੱਗਿਆ, ਨਾਰਥ ਇੰਡੀਆ ਦੇ ਪਤਾ ਲੱਗਿਆ। ਤਾਂ ਤੁਸੀਂ ਇਹ ਕਹਿ ਸਕਦੇ ਹੋ ਸਾਰੇ ਨਾਰਥ ਇੰਡੀਅਨ ਸਟੇਟਸ ਦੇ ਵਿੱਚ ਕਾਫੀ ਜਿਹੜੀ ਹੈ ਚੋਰੀ ਦੀਆਂ ਗੱਡੀਆਂ ਦੇ ਵਿੱਚ ਅੱਗੇ ਅੱਗੇ ਚੋਰੀ ਦੀਆਂ ਗੱਡੀਆਂ ਇਹਨਾਂ ਕੋਲ ਪਹੁੰਚ ਜਾਂਦੀਆਂ ਸੀਗੀਆਂ ਤੇ ਟੋਟਲ ਲਾਸ ਜਿਹੜੀ ਗੱਡੀ ਦਾ ਨੰਬਰ ਲਾਉਣ ਵਾਲਾ ਕੰਮ ਇਹਨਾਂ ਦਾ ਸੀਗਾ ਸਾਰਾ।